ਹਾਂ ਹਾਂ ਭਾਈ ਪਹਿਲਾਂ ਤਾਂ ਸਾਰੇ ਸਰਬਦੰਮ ਦੀਤੇ ਰਾਜੀ ਆ ਹਾਂਜੀ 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 ਰਾਜੀ ਆ ਖੜਾ ਹੋ ਜਾਓ ਲੈ ਕਰ ਲਾਓ ਮਾਸਾ ਵਾਹਿਗੁਰੂ ਜੀ ਕੀ ਫਤਿਹ ਇਹਦਾ ਸਾਰਾ ਸਿੱਖ ਮੰਨ ਕੇ ਚੱਲੋ ਆਪਾਂ ਸਾਰੇ ਗੁਰੂ ਘਰ ਆਏ ਆ ਤੇ ਸਾਰੇ ਸੱਚੋ ਮੰਨੋ ਜਿਹੜਾ ਫੈਸਲਾ ਕਰਾਂਗੇ ਪੂਰਾ ਦਿਲ ਲਾ ਕੇ ਕਰਾਂਗੇ ਕਿਸੇ ਨੇ ਇਹਦੀ ਗੱਲ ਨਹੀਂ ਰੱਖਣੀ ਇੱਥੇ ਆਪਾਂ ਗੱਲ ਕਰ ਜਾਈਏ ਤੇ ਬਾਹਰ ਜਾ ਕੇ ਉਂਗਲਾ ਲਾਈ ਜਾ ਕੇ ਠੀਕ ਹੈ ਜੇ ਕੋਈ ਚਾਹ ਬਾਣਾ ਹੈ ਉਹ ਆਪਦਾ ਇੱਥੇ ਆ ਕੇ ਦੱਸ ਸਕਦਾ ਭਾਈ ਚਾਹ ਕਿਸੇ ਨੂੰ ਤਰਾਜ ਆ ਆਪਾਂ ਫੇਰ ਅਗਲੀ ਗੱਲ ਕਰਾਂਗੇ ਭਾਈ ਮੈਨੂੰ ਦੇ ਨਿਕਾ ਤਰਾਜ ਆ ਇਹ ਪੈਸੇ ਲਾਉਣਾ ਕੋਈ ਤੂੰ ਮਾੜੇ ਬੋਲੀ ਲਾਓ ਪੁਲਿਸ ਨਹੀਂ ਜੀ ਕੁਝ ਜੀ ਥੋੜੀ ਅਜੀਬ ਬੈਗ ਬੰਦਾ ਵੀ ਹੋਣਾ ਚਾਹੀਦਾ ਜੀ ਮਾਨਦਾਰ ਤੇ ਕੁਝ ਨਹੀਂ ਚਲੋ ਕੋਈ ਗੱਲ ਬੱਕਰੀ ਕੋਈ ਗੱਲ ਆਪਾਂ 50 ਲੱਖ ਰੁਪਇਆ ਚੰਗੀ ਜੀਤ ਨੇ ਗਿਆ ਭਾਈ ਦੇਖ ਲੈ ਨੀ ਨਹੀਂ ਐਸਾ ਨਹੀਂ ਬੰਦਾ ਕੋਈ ਨਾ ਕੋਈ ਕੰਮ ਕਰਾਉਣਾ ਜਿਹੜਾ ਬੋਲਣਾ ਦੇਵਾ ਬੋਲਦਾ ਕੁਝ ਯਾਰ ਲੱਖ ਰੁਪਇਆ ਚਰਨਜੀਤ ਨੇ ਕਿਹਾ ਮੇਰੇ ਕੇ ਮੁੰਡੇ ਨੇ ਇਹਦੇ ਸੁਝਾਅ ਪੁੱਛ ਲੋ ਫਿਰ ਫਿਕਰ ਦੇ ਪੁੱਛਾਂਗੇ ਇਹਨੇ ਕੀ ਕੰਮ ਕਰਨਾ ਚਾਹੁੰਦਾ ਕਿੱਥੇ ਨਗਰ ਕਹੂਗਾ ਪੈਸੇ ਖੁਰੂ ਕਰ ਰੱਖੂਆ ਉਹ ਟੈਗ ਤੇ ਭਰਨ ਤੋਂ ਪਹਿਲਾਂ ਨਕਦ ਠੀਕ ਹੈ ਅੱਧੇ ਪੈਸੇ ਅੱਜ ਦੇਊਗਾ ਨਕਦ ਅੱਧੇ ਪੈਸੇ ਦੇਊਗਾ ਆਪਾਂ ਨੂੰ ਜ਼ਿੰਮੇਦਾਰੀ ਤੇ ਗੁਰੂ ਕਰ ਰੱਖੂਗਾ ਕਿਦੋਂ ਕਾਗਜ਼ ਕਿਧਰੇ ਬਰਾਬਰ ਨਾ ਭੇਜੇ ਭਰੇ ਦੇ ਉਹ ਸਾਰੇ ਪੈਸੇ ਆਪਣੇ ਸਾਹਦੇ ਬੰਦੇ ਕਮੇਟੀ ਬਣਾਓ ਕਿਸੇ ਆਰਥਿਕੇ ਚਰਕਾਓ ਸਾਰੇ ਉਹ ਉੱਥੇ ਰੱਖੂਆ 50 ਲੱਖ ਰੁਪਇਆ ਇਹ ਅੱਜ ਦੇਊਗਾ ਨਕਦ ਹੁਣ ਭਾਈ ਫਿਕਰ ਦਾ ਤੂੰ ਤੇਰਾ ਬੋਲਗੇ ਕੀ ਅੱਗੇ ਕਿਹਣੀ ਵੀ ਕਿੰਨੇ ਪੈ ਲਾਉਂਦਾ ਇਹ 50 ਲੱਖ ਰੁਪਇਆ ਲੱਗਿਆ ਭਾਈ ਕਿਹੜਾ ਮੁੰਡਾ ਇਹ ਕਿਹੜਾ ਮੁੰਡਾ ਵੇਖ ਲੈ ਖਾ ਦਿਓ ਭਾਈ ਇਹਦਾ ਕਰ ਦਿੰਦਾ ਇਹਦਾ ਮੁੰਡਾ ਹੀ ਚੜਾ ਹੋ ਜਾ ਮੁੰਡਾ ਦਾ ਸਾਹ ਆ ਮੁੰਡਾ ਭਾਈ ਆ ਮੁੰਡਾ ਬੰਦਾ ਬਹੁਤ ਲੱਗਦਾ ਪਿੱਕਰ ਦਾ ਕੋਣ ਆਏਗਾ ਮੈਂ ਪਿੱਕਰ ਦਾ ਸਾਖ ਭਾਈ ਪਿੱਕਰ ਦਾ ਭਾਈ 60 ਲੱਖ ਰੁਪਇਆ ਕਿਵੇਂ ਪੁੱਛੋ ਪਹਿਲਾਂ ਤੇ ਉਹ ਭਾਈ ਵਿਕਰਾ 25 ਲੱਖ ਐਸਰ 30 ਲੱਖ ਰੁਪਈਆ ਅੱਜ ਦੇਣਾ ਪਊਗਾ 30 ਲੱਖ ਰੁਪਈਆ ਆਰਥਿਕਾਂ ਦੇ ਵਿੱਚ ਪਹਿਲਾ ਚੈੱਕ ਦੇ ਕੇ ਜੇ ਤੇਰੇ ਬਰਾਬਰ ਕੋਈ ਕਾਗਜ਼ ਭਰੂਆ ਪਾਰਟੀ ਦਾ ਵੀ ਕੋਈ ਵੀ ਇੱਥੇ ਕਿੰਨੇ ਬੰਦੇ ਆਪਾਂ ਠੀਕ ਹੈ ਉਹ ਤੂੰ ਮਗਰੋਂ ਦੇਣੀ ਹੈ ਕਿ ਲੋ ਕਾਗਜ਼ ਕਲੀਅਰ ਹੋਗੇ 30 ਲੱਖ ਰੁਪਈਆ ਹੁਣ ਨਕਦ ਦੇਣਾ ਪਊ ਕੰਮ ਪਿੰਡ ਦੇ ਕਲੀਅਰ ਦੱਸੋ ਗਿਆ ਕੰਮ ਕੌਣ ਕਰਦਾ ਪਿੰਡ ਦੇ ਕਿਹੜਾ ਪਿੰਡ ਦਾ ਫੈਸਲਾ ਕਿਹੜਾ ਉਹ ਸਾਂਝੇ ਤੋਂ ਲਾਉਣਾ ਹੈ ਇਹ ਨਹੀਂ ਵੀ ਇੱਕ ਜਣਾ ਕਰਦਾ ਮੈਂ ਇੱਥੇ ਲਾਉਂਗਾ ਸਾਰੇ ਵਾਅਦੇ ਕਰਦੇ ਮੈਂ ਇੱਕ ਮਿੰਟ ਬਾਈ ਇਹ ਕਿਹੜੇ ਕੰਮਾਂ ਤੇ ਪੈਸੇ ਲਾਉਣ ਨੂੰ ਆਂਦੇ ਆ ਕੈਂਡੀਡੇਟ ਹੈ ਕੇਂਦਰ ਬਣਾਉਂਗਾ ਕਮੇਟੀ ਵਿੱਚ ਜਿਆਦਾ ਗੱਲਾਂ ਨੂੰ ਬਾਤ ਲੈ ਕੰਮਾਂ ਦੇ ਬਾਰੇ ਬਸ ਮਰਦੋ ਵੀ ਸੋਚ ਨਹੀਂ ਕਰਦਾ ਬਸ ਉਹ ਬਹੁਤ ਥੋੜਾ ਸਾਹਮਣੇ ਰੱਖ ਕੇ ਤੋਰਾਂਗੇ ਸਾਹਮਣੇ ਬੀਸਕਰਾ ਸਾਉਂਤ ਸਾਹਿਬ ਵਾਹਿਗੁਰੂ ਜੀ ਦੀ ਫਤਿਹ ਭਈਆ ਆਪਣੇ ਕੋਲੇ ਮੁੰਡੇ ਵੀ ਆਏ ਸੀਗੇ ਪਹਿਲਾ ਕੰਮ ਤਾਂ ਹੈਗਾ ਪਿੰਡ ਚ ਗਰਾਊਂਡ ਦਾ ਰਾਮ ਵਰਗ ਜੀ ਸਹੀ ਹੈ ਤੇ ਤਾਂ ਰਾਮ ਵਰਗ ਨੂੰ ਪਹਿਲਾਂ ਬਈ ਖੁੱਲੀ ਛੂਟੀ ਦਿੱਤੀ ਆ ਵੀ ਜਿੰਨਾ ਪੈਸਾ ਗਰਾਉਂਡ ਤੇ ਲਾਉਣਾ ਚਾਹੁੰਦੇ ਆ ਵੀ ਪਹਿਲਾਂ ਗਰਾਉਂਡ ਤੇ ਲਾਉਣ ਕਿਉਂਕਿ ਪਹਿਲਾਂ ਤਾਂ ਜਵਾਨੀ ਆ ਸਭ ਤੋਂ ਪਹਿਲਾਂ ਤਾਂ ਠੀਕ ਹੈ ਫਿਰ ਸਰਕਾਰੀ ਸਕੂਲ ਨੂੰ 5 ਲੱਖ ਰੁਪਇਆ ਦੇਣਾ ਕਿਉਂਕਿ ਪੜ੍ਹਾਈ ਵਾਲੇ ਜਵਾਨਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ ਠੀਕ ਹੈ ਜਵਾਨ ਪੜ੍ਹਦੇ ਆ ਤੀਜਾ ਬਈ ਇੱਕ ਆਪਾਂ ਸੰਸਥਾ ਬਣਾਵਾਂਗੇ 5 ਲੱਖ ਰੁਪਇਆ ਤਾਂ ਪਹਿਲਾਂ ਪਹੁੰਚ ਦੇਣਾ ਪਰ ਉਹ ਨਕਸ਼ ਰੱਖਾਇਆ ਪੰਚਾਇਤ ਬਣੀ ਹੋ। ਬਾਕੀ ਆਪਾਂ ਸੰਸਥਾ ਬਣਾਉਣਾ ਜਿਹੜੇ ਮੁਲਾਜ਼ਮ ਵੀਰੇ ਜਿਹੜੇ ਉਹ ਬਈ ਸਾਰੇ ਸਪੋਰਟ ਕਰਦੇ ਆ ਠੀਕ ਹੈ ਉਹ ਸਾਰੇ ਸਾਲ ਦਾ ਜਿਵੇਂ ਕੋਈ 15-1500 ਰੁਪਿਆ ਬੰਦੇ ਨੇ ਇਕੱਠਾ ਕਰ ਲਿਆ ਇੱਕ ਮੁਲਾਜ਼ਮਾਂ ਦਾ ਉਹ ਮੇਰੀ ਜ਼ਿੰਮੇਵਾਰੀ ਉਹ ਬੰਦੇ ਸਾਰੇ ਮੁਲਾਜ਼ਮ ਦੇ ਦੇ ਲਓ ਪਹਿਲਾਂ ਵੀ ਇਕੱਠੇ ਕਰਦੇ ਆ ਕੁਝ ਕੀ ਕਰਾਂਗੇ ਜਿਹੜੇ ਜਵਾਕ ਟੋਪ ਤੇ ਆਉਂਦੇ ਆਪਣੇ ਪਿੰਡ ਦੇ ਪਲੱਸ 2 ਜਿਹੋ ਉਹਨਾਂ ਨੇ ਅੱਗੇ ਪੜਨਾ ਮੈਂ ਸੁਣਿਆ ਸੀ ਵੀ ਕੋਈ ਜਵਾਕ ਅੱਗੇ ਪੜ ਨਹੀਂ ਪਾਈ ਸੀਗੇ ਉਹਨਾਂ ਦੀ ਪੜਾਈ ਦਾ ਖਰਚਾ ਅੱਗੇ ਉਹ ਸੰਸਥਾ ਚੱਕੂਗੀ ਉਹ ਕਮੇਟੀ ਬਣ ਜੂਗੀ ਉਸ ਤਰ੍ਹਾਂ ਦੀ ਠੀਕ ਹੈ ਜੀ ਤੇ 10 ਲੱਖ ਰੁਪਿਆ ਵੇੜੇ ਲਈ ਤੀਰ ਬੰਦ ਲਈ ਉਹਨਾਂ ਦੀ ਜਿਵੇਂ ਉਹਨਾਂ ਨੇ ਇੱਕ ਗੱਲ ਚੱਲੀ ਸੀ ਕੱਲ ਵੀ ਉਹਨਾਂ ਨੇ ਕਹਿੰਦੇ ਸੀ ਸਾਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨ ਵਾਸਤੇ ਵਿਆਹ ਕਰਨ ਵਾਸਤੇ ਇੱਕ ਛੋਟੀ ਜੀ ਕੋਈ ਧਰਮਸ਼ਾਲਾ ਬਣਾ ਕੋਈ ਕੁਝ ਕਰ ਦੋ ਸਨ ਆਦਿਆ ਵੀ ਉੱਥੇ ਸਾਰੇ ਛੋਟੇ ਮੋਟੇ ਵੀ ਪ੍ਰੋਗਰਾਮ ਹੋ ਜਾਏਗਾ ਵਿਆਹ ਸਾਜੀ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੋਣਗੇ ਇਹ ਵਿਡਿਓ ਲਈ 10 ਲੱਖ ਰੁਪਏ ਬਾਕੀ ਜੋ ਜਿੱਥੇ ਕਹਿੰਗੇ ਉੱਥੇ ਲਾ ਦੋ ਹਾਂ ਠੀਕ ਹੈ ਜਿੱਥੇ ਅਠਾਂਗੇ ਵਿਡਿਓ 10 ਲੱਖ ਰੁਪਏ ਹੋਊਗਾ ਠੀਕ ਹੈ ਇੱਕ ਜੀ ਹੋਛੀ ਆ ਕਿ ਇਹ ਜਿਹੜੀਆਂ ਲੌਕ ਟੇਸ਼ਨ ਆਪਣੀ ਗਲੀਆਂ 'ਚ ਲੱਗਦੀ ਆ ਇਹ ਕੀ ਹੈ ਸਰਕਾਰੀ ਰੇਟ ਹੈ ਹੁਣ ਆਪਣੇ ਪਤਾ ਕੋਈ ਕਿਸੇ ਨੂੰ ਮੰਗਿਉ ਕਰਦੇ ਵੀ ਕੋਈ 16 ਰੁਪਏ 17 ਇਹ ਜਿ ਕੀ ਰੱਖਿਆ ਹੈ ਜੇ ਆਪਾਂ ਰੱਖੀ ਪੰਜ ਲੱਖ ਦੀਆਂ ਉਹਦੇ ਸਾਰੇ ਪ੍ਰੋਜੈਕਟ ਸਾਰੇ ਲੈ ਕੇ ਆਵਾਂਗੇ ਆਪਾਂ ਪਿੰਡ 'ਚ ਜਿਨੇ ਲੌਕਡਾਊਨ ਆਪਾਂ ਜਿਹੜੀ ਆਪਾਂ ਲਾਉਣੀ ਜਿੱਥੇ ਇੱਕ ਗਲੀयां ਬਣਦੀ ਆਪਾਂ ਨੂੰ 5-6 ਰੁਪਏ ਪਿਆ ਕਰਨੀ ਹੈ ਤਾਂ ਆਹ ਬਣਾ ਕੇ ਜਿੱਥੇ ਇੱਕ ਗਲੀ ਬਣਨੀ ਹੈ ਉੱਥੇ ਚੰਨ ਮਨਜਾ ਕਰ ਲੇਗੇ ਤੇ ਆਪਾਂ ਜਲਦੀ ਤੋਂ ਜਲਦੀ ਪਹਿਲਾਂ ਇਹ ਕੰਮ ਕਰਦਾ ਸਾਰੀਆਂ ਗਲੀਆਂ ਟੱਪ ਟੱਪ ਪਹਿਲਾਂ ਪੱਕੀਆਂ ਹੋਣਾ ਪਈਆਂ ਟਾਇਲ ਲੱਗੀ ਹੋਵੇ ਤੇ ਬਾਕੀ ਇਹ ਪਿੰਡ 'ਚ ਕਿਸੇ ਨੂੰ ਚਾਹੀਦੀ ਕਿਸੇ ਨੇ ਘਰੇ ਵੀ ਟਾਇਲ ਪੱਟਾ ਲਾਉਣੀ ਆ ਉਹਨੂੰ ਨੋ ਪ੍ਰੋਫਿਟ ਨੋ ਲੌਸ ਦੇ ਆਪਾਂ ਟਾਇਲ ਦਿਆ ਕਰਾਂਗੇ ਮਤਲਬ ਉਹ ਤੋਂ ਕੋਈ ਫਾਇ ਤੇ ਜਿਹੜਾ ਬਾਹਰ ਦਾ ਬੰਦਾ ਜਿਹਨੇ ਲੈ ਕੇ ਜਾਣੀ ਹੈ ਟਾਇਲ ਉਹ ਬੰਦੇ ਨੂੰ ਆਪਾਂ ਸਰਕਾਰੀ ਰੇਟ ਤੇ ਦਵਾਂਗੇ ਨੇੜੇ ਦੇ ਚਾਰ ਪੰਜ ਪਿੰਡਾਂ ਦੇ ਸਰਪੰਚਾਂ ਨਾਲ ਆਪਾਂ ਕਨੈਕਟ ਕਰ ਲਾਂਗੇ ਠੀਕ ਆ ਉਹਨਾਂ ਨੂੰ ਜਿਹੜੀ ਟਾਇਲ ਚਾਹੀਦੀ ਹੈ ਉਹਨਾਂ ਨੂੰ ਆਪਾਂ ਸਰਕਾਰੀ ਰੇਟ ਤੇ ਦਵਾਂਗੇ ਤੇ ਜੇ ਪਿੰਡ ਨੂੰ ਉਹ ਤੋਂ ਪੈਸੇ ਆਉਣ ਲੱਗ ਜਾਣਗੇ ਆਪਣੇ ਜਿਹੜੇ ਉਹ ਪੈਸੇ ਹੋਣਗੇ ਉਹ ਜਿਵੇਂ ਆਪਣੀ ਕਮੇਟੀ ਹੈ ਕੋਈ ਆਪਣੀ ਪਿੰਡ ਅਫਫੇ ਗਰੂ ਉਸ ਕੰਮਾਂ ਤੇ ਲਾ ਕੇ ਕਰਾਂਗੇ ਠੀਕ ਹੈ ਜੀ ਇਸ ਤੋਂ ਬਾਅਦ ਇੱਕ ਹੁਣ ਬੱਸ ਸਟੈਂਡ ਦੀ ਜ਼ਰੂਰਤ ਹੋਣੀ ਆਪਾਂ ਇੱਕ ਵਧੀਆ ਬੱਸ ਸਟੈਂਡ ਵਾਸਤੇ ਆਪਾਂ 5 ਲੱਖ ਰੁਪਏ ਰੱਖਾਂਗੇ ਠੀਕ ਹੈ ਬਾਕੀ 10 ਲੱਖ ਰੁ ਉਹ ਜਿਵੇਂ ਪਿੰਡ ਆ ਕੋਈ ਜਿਹੜੀ ਚੀਜ਼ ਪਹਿਲਾਂ ਲੋੜ ਆ ਜਿਹੜੀ ਕੰਮ ਦੀ ਲੋੜ ਆ ਪਹਿਲਾਂ ਦੀ ਠੀਕ ਆ ਉਹ ਆਪਾਂ ਉਸ ਵਾਸਤੇ ਰੱਖਾਂਗੇ ਵੀ ਆ ਆਪਣੇ ਵੀ 10 ਲੱਖ ਦਾ ਹਿਸਾਬ ਆ ਜੀ ਠੀਕ ਆ ਠੀਕ ਆ ਵੀ ਆਪਾਂ ਇੱਥੇ ਇੱਥੇ ਪੈਸਾ ਲੱਗ ਰਿਹਾ ਵੀ ਕਰਵਾ ਗੀ ਗੱਲਾਂ ਕਲੀਅਰ ਹੋ ਜਾਣ ਇਹ ਜਲਦੀ ਤੋਂ ਜਲਦੀ ਬੰਨ ਗੁਰੂ ਘਰ ਆਪਾਂ ਤਾਮ ਲਾਇਆ ਵੀ ਗੁਰੂ ਦੀ ਹਜ਼ੂਰੀ ਚ ਕੋਈ ਝੂਠੀ ਗੱਪ ਮਾਰ ਕੇ ਹੋਗਾ ਲਾਵਾਂਗੇ ਵੀ ਆਪਾਂ ਬਹੀ ਗੱਲ ਰਾਜਨੀਤਿਕਾਈ ਹੁੰਦਾ ਪਹਿਲਾਂ ਕਹਿਣਾ ਦੇ ਪਿੱਛੋ ਬੰਦਾ ਗੋਦਾ ਤਾਂ ਇਹ ਮੁੰਡਿਆ ਆਰਾਮ ਕਰਕੇ ਸਾਡੇ ਮੇਰੇ ਕੋਲ ਆਏ ਸੀ ਤਾਂ ਇਹ ਵੀ ਪਹਿਲਾਂ ਗਰਾਊਂਡ ਬਣਾਉਂਦੇ ਇਹ ਕੰਮ ਕੀ ਕਰਨਾ ਹੁਣ ਗਰਾਊ 15 ਤਰੀਕ ਨੂੰ ਹੋ ਗਿਆ ਬਸ 16 ਤਰੀਕ ਤੋਂ ਕੰਮ ਗਰਾਊਂਡ ਵਾਲੇ ਤੋਂ ਸ਼ੁਰੂ ਹੋ ਜਾਵੇ। ਠੀਕ ਹੈ ਆ ਬਾਕੀ ਇਹ ਆ ਸਾਰੇ ਗਾਵਾਂ ਤੋਂ ਆ ਸਰਕਾਰੀ ਸਕੂਲ ਨੂੰ ਦੇਣਾ ਇਹ ਵੀ ਨਾਜ਼ਰੀਆ ਦਿੱਤਾ ਜਾਊਗਾ ਜੀ। ਠੀਕ ਹੈ ਆ ਸੰਸਥਾ ਮੁਲਾਜ਼ਮ ਇਹ ਜਿਹੜੀ ਆਪਣੀ ਕਮੇਟੀ ਬਣੂਗੀ 5 ਲੱਖ ਰੁਪਏ ਆਪਾਂ ਬੱਚਿਆਂ ਵਾਸਤੇ ਅੱਡਾ ਰੱਖਾਂਗੇ ਰੱਖਾਂਗੇ ਤਾਂ। ਠੀਕ ਹੈ ਬਾਕੀ ਜਿਹੜੇ 1500 ਰੁਪਏ ਆਪਾਂ ਮਹੀਨੇ ਦਾ ਸੌਰੀ ਸਾਲ ਦਾ ਇਕੱਠਾ ਕੀਤਾ ਤਾਂ ਘਟੋ ਘਟਾ ਆਪਣੇ ਕੋਲ 50 ਹਜ਼ਾਰ ਲੱਖ ਰੁਪਏ ਇਕੱਠਾ ਹੋ ਜਾਏ। ਬਾਕੀ ਐਨਆਰਆਈ ਫੰਡ ਦੇ ਆ ਕਰਾਂਗੇ। ਵੀ ਜੇ ਜਵਾਕ ਆਪਣੇ ਜਿਹੜੇ ਰਹਿ ਜਾਂਦੇ ਫੰਡ ਬਣਿਓ ਕੋਈ ਵੀ ਆ ਦਿਨ ਜਾਤ ਪਾਤ ਕੋਈ ਨਾ ਕਿਸੇ ਦਾ ਵੀ ਮੁੰਡਾ ਠੀਕ ਆ ਜੇ ਨਹੀਂ ਸਕਦਾ ਪਿੰਡ ਬੰਦ ਨਹੀਂ ਹੈ ਵੀ ਉਹ ਜੇ ਪੜ੍ਹ ਲੂਆ ਠੀਕ ਆ ਜੇ ਕੋਈ ਮਲਾਜ਼ਮ ਲੱਗੂ ਕਿ ਉਹ ਕਰੂਗਾ ਪਿੰਡ ਨੂੰ 2 ਰੁਪਏ ਦੋ ਵਾਰ ਕੋਈ ਦਾਨ ਪਾਉਣੇ ਕਰੂਗਾ ਇਹ ਗੱਲ ਹੈ ਠੀਕ ਆ ਬਾਕੀ ਉਹਨਾਂ ਬਾਬਾ ਜੀ ਦਸ ਦੰਗ ਵੀ ਭਾਈ ਆਸੀ ਆ ਪੈਸੇ ਇਕੱਠਾ ਲਾਵਾਂ ਹਾਂ ਰੋਹੀਨ ਆਏ ਜੀ ਪਤਾ ਕੀ ਗੱਲਾਂ ਭਿੱਲੀਆਂ ਗੱਲਾਂ ਕਰ ਰਹੇ ਹਾਂ ਪੈਸੇ ਦਾ ਮੈਂ ਤਾਂ ਗਰੰਟਾ ਆਪਣੇ ਕੋਲ ਪਹਿਲਾਂ ਵੀ ਲੱਖਾਂ ਕਰੋੜਾਂ ਦੀਆਂ ਆਈਆਂ ਕੀ ਪੈਸਾ ਉੱਥੇ ਨਾ ਰਹਿ ਜਾਏ ਕਹਿੰਦਾ ਮਤਲਬ ਵੀ ਲੱਗੇ ਅੱਜ ਮੈਂ ਦੱਸਾਂ ਕਿ ਆ ਤੁਸੀਂ ਕਰਦੇ ਹੋ ਕਮੇਟੀ ਆ ਖੁਮਾਏ ਲੱਗਦੀ ਪੇਮੈਂਟਾਂ ਜਿਹੜੀ ਹੈਗੇ ਜੇ ਕਿਵੇਂ ਦੇਣੀ ਆ ਉਹ ਉਹ 30 ਲੱਖ ਰੁਪਇਆ ਨਾਗਜ਼ਰ ਬਸ ਠੀਕ ਹੈ ਜੀ ਦੇਖੋ 30 ਲੱਖ ਰੁਪਇਆ ਆਪਾਂ ਪਾਉਣਾ ਚਾਹੁੰਦਾ ਆ ਰਮਾ ਦਿalo ਬਾਈ ਦੇਖੋ ਕੋਈ ਆਏਗਾ ਤਾਂ ਦੱਸੋ ਕੱਲੀ ਗਾਜ ਦੇ ਕਰਨ ਰਹਿ ਜੇ ਵਿਕਰਾ ਕਰਿਆ ਕਿ ਵਜਨ ਦੇ ਪੁਰਜਾਤ ਲਈ ਇਹ ਜੇ ਤਾਂ ਪਹਿਲੀ ਵਾਰ ਇਕੱਠੇ ਕੋਲੀ ਹੂ ਕੀ ਕੋਈ ਹੋਰ ਹੈਗਾ ਕਾਹ ਬੋਲ ਭਾਈ ਹੋਰ ਕੋਈ ਕਾਹ ਬਾਣਾ ਤਾਂ ਦੱਸੋ 70 ਲੱਖ ਰੁਪਇਆ ਵਿਕਰਦਾ ਜਗਰਾਜਕੇ ਦਾ ਉਹ ਕਹਿੰਦਾ ਵੀ ਕਮੇਟੀ ਬਣਾ ਲਿਓ ਕਿੱਥੇ ਕਹੋਂਗੇ 60 ਲੱਖ ਰੁਪਇਆ ਪਿੰਡ ਉੱਥੇ ਲਵਾ ਲਿਓ 30 ਲੱਖ ਰੁਪਇਆ ਅੱਜ ਤੇ ਕੱਲ ਨੂੰ ਆਪਾਂ ਨੂੰ ਕੋਲੇਗਾ ਜਾਂ ਆਪਣੇ ਧਰੂ ਕਿਹੜੇ ਬੰਦੇ ਤੁਣਾਗੇ ਉਹਨਾਂ 'ਚ ਰੱਖਿਆ ਜਾਊਗਾ ਹੁਣ ਹੋਰ ਕੋਈ ਕਾਹ ਬਾਣਾ ਤਾਂ ਬੋਲ ਸਕਦਾ ਇਹ ਰਾਇ ਨਾ ਕਹਦੇ ਯਾਰਾ ਜੇ ਕਿਸੇ ਨੇ ਰਾਇ ਕਰਨੀ ਹੈ ਤਾਂ 15 ਮਿੰਟ ਰਾਇ ਕਰਨ ਨੂੰ ਵੀ ਦਿੱਨੇ ਆ ਆਪਦੀ ਰਾਇ ਕਰ ਸਕਦੇ ਆ ਪਾਸੇ ਲੈ ਜਾ ਕੇ ਸਹੀ ਸਿਕਰ ਦੋਨੇ ਤਰ੍ਹਾਂ ਦੇ ਜ਼ਿੰਮੇਵਾਰ ਆ ਆ ਇਹ ਨਹੀਂ ਚਾਜ ਜਗਦਾ ਮਾਤਾ ਬਲੋ ਕਿੱਦਾਂ ਹੁੰਦਾ ਇਹ ਨਹੀਂ ਤੁਮੇ ਬੋਲ ਕੇ ਕਹਿੰਦਾ ਨਾ ਜ਼ਿੰਮੇਵਾਰ ਤੋਂ ਲੈ ਕੇ ਜੇ ਤਾਂ ਨਹੀਂ ਹੁੰਦਾ ਫਿਰ ਉਧਰ ਜ਼ਿੰਮੇਵਾਰੀ ਮਿਲਦੀ ਹੈ ਮੇਰੀ ਗੱਲ ਨੂੰ ਠੀਕ ਇਹੋ ਹੋਗੀ ਕਰਨਜੀਤ ਦੇ ਚੰਨ ਲਿਖਾ ਇਹ ਤਾਂ ਕੋਈ 8 ਪਾਚ ਹੈ ਮੈਂ ਇਹਨਾਂ ਦਾ ਰੱਖਦਾ ਹਾਂ ਮੰਨਦੇ ਕਿ ਆਉਂ ਲੰਮੇ ਨਾ ਹੋਗਾ ਨਾ ਬਸ ਤੇਰੀ ਜਾਨ ਜਦੋਂ ਉਹ ਕਿੰਨੇ ਚਾਲੂ ਕਰ ਲਾ ਬੰਦ ਕਰ ਦੇ ਨਹੀਂ ਨਹੀਂ ਸਹੀ ਕਰ ਲੈ ਹਾਂ ਠੀਕ ਹੈ ਉਹ ਵੀ ਫਿਰ ਦੇਖੋ ਭਾਈ ਸਾਰਿਆਂ ਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰੋ ਇਹ ਤੁਸੀਂ ਘੋਟ ਬਾਰੇ ਖੜੇ ਹੋ ਜਾਂ ਦੁਕਾਨ ਦੀ ਬੋਲੇ ਕਰਦੇ ਜਿਹੜੇ ਬੰਦੇ ਨੂੰ ਸਭ ਤੋਂ ਪਸੰਦ ਆਉਂਦੇ ਉਹਦੇ ਨਾਲੇ ਜਾ ਕੇ ਉਹ ਕਰਨਾ ਫਿਰ ਪੁੱਛਣ ਵਾਲੀ ਗੱਲ ਹੋਊਗੀ ਉਹ ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ ਤਾਂ ਉਹ ਦੇਖੋ ਭਾਈ ਜੇ ਨੇਕ ਮਨੂਰ ਬਾਤ ਹੋ ਗਈ ਉਹ ਨਾ ਹਾਂ ਆਪਣੇ ਕੋਲ ਤਾਂ ਇਹ ਕੀ ਚੱਲ ਰਿਹਾ ਹੈ ਨਾ ਚੰਦੂ ਬਚਾਈ ਗਏ ਲੋਗੇ ਤਾਂ